ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ, ਯਮੁਨਾ ਨਗਰ ਦਿੱਲੀ ਤੱਕ ਤੋਂ ਆ ਰਹੀ ਹੈ, ਅੰਬਾਲੇ ਤੋਂ ਆ ਰਹੀ ਹੈ। ਹਰ ਮਨੋਕਾਮਨਾ ਬਹੁਤ ਪੂਰੀ ਹੁੰਦੀ ਹੈ ਲੋਕਾਂ ਦੀ। ਸਾਡੇ ਦੁੱਖ ਦੂਰ ਹੋ ਰਹੇ ਤੇ ਸਾਡੇ ਬਾਬਾ ਦੀਪ ਸਿੰਘ ਕਿਰਪਾ ਹੋ ਰਹੀ ਬਸ। ਸੰਗਤ ਨੂੰ ਇਹ ਕਹਾਂਗੇ ਕਿ ਵੱਧ ਤੋਂ ਵੱਧ ਆ ਕੇ ਲਾਹਾ ਲਓ ਬਾਬਾ ਜੀ ਦੀ ਧਰਤੀ ਆ।
ਮੇਰੀ ਨੂੰਹ ਆ ਇੱਥੇ ਦੀ, ਲੁਧਿਆਣੇ ਦੀ ਆ, ਉਹ ਇੱਥੇ ਆਉਂਦੇ ਹੁੰਦੇ ਆ, ਫਿਰ ਮੈਨੂੰ ਲੈ ਕੇ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਸਾਨੂੰ, ਬਹੁਤ ਅੱਛਾ ਲੱਗ ਰਿਹਾ। ਮੈਂ ਤੇ ਮੇਰੀ ਮਿਸਿਸ ਨਾਲ ਆਏ ਹਾਂ ਤੇ ਸਾਡਾ ਤੀਜਾ ਚੁਪਹਿਰਾ ਹੈ ਅੱਜ ਤੇ ਬਹੁਤ ਖੁਸ਼ੀ ਹੋ ਰਹੀ ਹੈ, ਯਾਨੀ ਕਿ ਬਹੁਤ ਹੀ ਯਾਨੀ ਕਿ ਸੰਗਤਾਂ ਦਾ ਉਤਸ਼ਾਹ ਬਣ ਰਿਹਾ ਕਾਫੀ, ਬਹੁਤ ਵਧੀਆ ਯਾਨੀ ਕਿ ਉਤਸ਼ਾਹ ਬਣ ਰਿਹਾ। ਸਾਨੂੰ ਵੀ ਬਾਬਾ ਦੀਪ ਸਿੰਘ ਭਰੋਸਾ ਆ, ਅਸੀਂ ਵੀ ਉਹਦੇ ਓਟ ਲੈ ਕੇ ਉਹਦੇ ਭਰੋਸੇ ਤੇ ਆ ਰਹੇ ਹਾਂ।
ਕਹਿੰਦੇ ਕੋਈ ਵੀ ਮਨੋਕਾਮਨਾ ਹੋਵੇ ਤਾਂ ਪੂਰੀ ਜ਼ਰੂਰ ਹੁੰਦੀ ਆ।
ਹਾਂਜੀ ਹਾਂਜੀ, ਜ਼ਰੂਰ ਹੁੰਦੀ ਹੈ ਜੀ। ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ, ਯਮੁਨਾ ਨਗਰ ਦਿੱਲੀ ਤੱਕ ਤੋਂ ਆ ਰਹੀ ਹੈ, ਅੰਬਾਲੇ ਤੋਂ ਆ ਰਹੀ ਹੈ। ਹਰ ਮਨੋਕਾਮਨਾ ਬਹੁਤ ਪੂਰੀ ਹੁੰਦੀ ਹੈ ਲੋਕਾਂ ਦੀ।
ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਬਸ ਅਸੀਂ ਇਹ ਬਾਬਾ ਦੀਪ ਸਿੰਘ ਮੰਗਿਆ, ਸਾਡੇ ਦੁੱਖ ਦੂਰ ਹੋ ਰਹੇ ਤੇ ਸਾਡੇ ਬਾਬਾ ਦੀਪ ਸਿੰਘ ਕਿਰਪਾ ਹੋ ਰਹੀ ਬਸ। ਬਸ ਇਹ ਤੋਂ ਕੁਛ ਨਹੀਂ ਬਸ। ਹਾਂਜੀ।
ਕਿੰਨਾ ਕੁ ਯਕੀਨ ਵਾਏ ਬਾਬਾ ਦੀਪ ਸਿੰਘ ਜੀ ਤੇ ਹੈਗਾ ਜੀ?
100% ਆ ਜੀ ਬਾਬਾ ਜੀ ਤੇ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਸੰਗਤ ਨੂੰ ਇਹ ਕਹਾਂਗੇ ਕਿ ਵੱਧ ਤੋਂ ਵੱਧ ਆ ਕੇ ਲਾਹਾ ਲਓ ਬਾਬਾ ਜੀ ਦੀ ਧਰਤੀ ਆ ਕੇ।
ਠੀਕ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਜੀ।
ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦੇ ਨੂੰ?
ਹਾਂ, ਪਹਿਲੀ ਵਾਰੀ ਆਇਆ ਜੀ।
ਕਿੰਨਾ ਕੁ ਸਕੂਨ ਆ ਜਿਹੜਾ ਇੱਥੇ ਆ ਕੇ ਮਿਲਿਆ ਜਦੋਂ ਬਾਣੀ ਚੱਲਦੀ ਹੈ?
ਬਹੁਤ ਸਕੂਨ ਮਿਲਿਆ ਜੀ, ਬਹੁਤ ਸਕੂਨ ਮਿਲਿਆ ਜੀ।
ਤੁਹਾਨੂੰ ਇੱਥੋਂ ਦਾ ਪਤਾ ਕਿਵੇਂ ਲੱਗਿਆ ਜੀ?
ਮੇਰੀ ਨੂੰਹ ਆ ਇੱਥੇ ਦੀ, ਲੁਧਿਆਣੇ ਦੀ ਆ, ਉਹ ਇੱਥੇ ਆਉਂਦੇ ਹੁੰਦੇ ਆ, ਫਿਰ ਮੈਨੂੰ ਲੈ ਕੇ ਆਇਆ।
ਤੁਸੀਂ ਕਿੱਥੋਂ ਆਏ ਹੋ?
ਰਾਏਕੋਟ ਤੋਂ ਆਇਆ।
ਰਾਏਕੋਟ ਤੋਂ ਆਏ ਹੋ।
ਹਾਂਜੀ
ਤੇ ਕਹਿੰਦੇ ਵੀ ਬਾਬਾ ਦੀਪ ਸਿੰਘ ਦੇ ਦਰ ਤੇ ਜੇਕਰ ਪਹਿਲੀ ਵਾਰੀ ਆਓ ਨਾ, ਬਹੁਤ ਹੀ ਮਨ ਨੂੰ ਸਕੂਨ ਜਿਹਾ ਮਿਲਦਾ, ਠਹਿਰਾਵ ਜਿਹਾ ਜੀਵਨ ਦੇ ਵਿੱਚ ਆਉਣਾ ਸ਼ੁਰੂ ਹੁੰਦਾ।
ਹਾਂਜੀ, ਬਹੁਤ ਸਕੂਨ ਮਿਲਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ ਜੀ, ਕਿਹੋ ਜਿਹਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਸਾਨੂੰ, ਬਹੁਤ ਅੱਛਾ ਲੱਗ ਰਿਹਾ। ਮੈਂ ਤੇ ਮੇਰੀ ਮਿਸਿਸ ਨਾਲ ਆਏ ਹਾਂ ਤੇ ਸਾਡਾ ਤੀਜਾ ਚੁਪਹਿਰਾ ਹੈ ਅੱਜ ਤੇ ਬਹੁਤ ਖੁਸ਼ੀ ਹੋ ਰਹੀ ਹੈ, ਯਾਨੀ ਕਿ ਬਹੁਤ ਹੀ ਯਾਨੀ ਕਿ ਸੰਗਤਾਂ ਦਾ ਉਤਸ਼ਾਹ ਬਣ ਰਿਹਾ ਕਾਫੀ, ਬਹੁਤ ਵਧੀਆ ਯਾਨੀ ਕਿ ਉਤਸ਼ਾਹ ਬਣ ਰਿਹਾ। ਸਾਨੂੰ ਵੀ ਬਾਬਾ ਦੀਪ ਸਿੰਘ ਭਰੋਸਾ ਆ, ਅਸੀਂ ਵੀ ਉਹਦੇ ਓਟ ਲੈ ਕੇ ਉਹਦੇ ਭਰੋਸੇ ਤੇ ਆ ਰਹੇ ਹਾਂ।
ਕਹਿੰਦੇ ਕੋਈ ਵੀ ਮਨੋਕਾਮਨਾ ਹੋਵੇ ਤਾਂ ਪੂਰੀ ਜ਼ਰੂਰ ਹੁੰਦੀ ਆ।
ਹਾਂਜੀ ਹਾਂਜੀ, ਜ਼ਰੂਰ ਹੁੰਦੀ ਹੈ ਜੀ। ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ, ਯਮੁਨਾ ਨਗਰ ਦਿੱਲੀ ਤੱਕ ਤੋਂ ਆ ਰਹੀ ਹੈ, ਅੰਬਾਲੇ ਤੋਂ ਆ ਰਹੀ ਹੈ। ਹਰ ਮਨੋਕਾਮਨਾ ਬਹੁਤ ਪੂਰੀ ਹੁੰਦੀ ਹੈ ਲੋਕਾਂ ਦੀ।
ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਬਸ ਅਸੀਂ ਇਹ ਬਾਬਾ ਦੀਪ ਸਿੰਘ ਮੰਗਿਆ, ਸਾਡੇ ਦੁੱਖ ਦੂਰ ਹੋ ਰਹੇ ਤੇ ਸਾਡੇ ਬਾਬਾ ਦੀਪ ਸਿੰਘ ਕਿਰਪਾ ਹੋ ਰਹੀ ਬਸ। ਬਸ ਇਹ ਤੋਂ ਕੁਛ ਨਹੀਂ ਬਸ। ਹਾਂਜੀ।
ਕਿੰਨਾ ਕੁ ਯਕੀਨ ਵਾਏ ਬਾਬਾ ਦੀਪ ਸਿੰਘ ਜੀ ਤੇ ਹੈਗਾ ਜੀ?
100% ਆ ਜੀ ਬਾਬਾ ਜੀ ਤੇ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੇ ਨੇ?
ਸੰਗਤ ਨੂੰ ਇਹ ਕਹਾਂਗੇ ਕਿ ਵੱਧ ਤੋਂ ਵੱਧ ਆ ਕੇ ਲਾਹਾ ਲਓ ਬਾਬਾ ਜੀ ਦੀ ਧਰਤੀ ਆ ਕੇ।
ਠੀਕ।
ਹਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ ਜੀ।
ਕਿੰਨਾ ਸਮਾਂ ਹੋ ਗਿਆ ਜੀ ਇੱਥੇ ਆਉਂਦੇ ਨੂੰ?
ਹਾਂ, ਪਹਿਲੀ ਵਾਰੀ ਆਇਆ ਜੀ।
ਕਿੰਨਾ ਕੁ ਸਕੂਨ ਆ ਜਿਹੜਾ ਇੱਥੇ ਆ ਕੇ ਮਿਲਿਆ ਜਦੋਂ ਬਾਣੀ ਚੱਲਦੀ ਹੈ?
ਬਹੁਤ ਸਕੂਨ ਮਿਲਿਆ ਜੀ। ਬਹੁਤ ਸਕੂਨ ਮਿਲਿਆ ਜੀ।
ਤੁਹਾਨੂੰ ਇੱਥੇ ਦਾ ਪਤਾ ਕਿਵੇਂ ਲੱਗਿਆ ਜੀ?
ਮੇਰੀ ਨੂੰਹ ਆ ਇੱਥੇ ਦੀ, ਲੁਧਿਆਣੇ ਦੀ ਆ, ਉਹ ਇੱਥੇ ਆਉਂਦੇ ਹੁੰਦੇ ਆ, ਫਿਰ ਮੈਨੂੰ ਲੈ ਕੇ ਆਇਆ।
ਹੂੰ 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 ਤੁਸੀਂ ਕਿੱਥੋਂ ਆਏ ਹੋ?
ਰਾਏਕੋਟ ਤੋਂ ਆਇਆ।
ਰਾਏਕੋਟ ਤੋਂ ਆਏ ਹੋ।
ਹਾਂਜੀ।
ਤੇ ਕਹਿੰਦੇ ਵੀ ਬਾਬਾ ਦੀਪ ਸਿੰਘ ਦੇ ਦਰ ਤੇ ਜੇਕਰ ਪਹਿਲੀ ਵਾਰੀ ਆਓ ਨਾ, ਬਹੁਤ ਹੀ ਮਨ ਨੂੰ ਸਕੂਨ ਜਿਹਾ ਮਿਲਦਾ, ਠਹਿਰਾਵ ਜਿਹਾ ਜੀਵਨ ਦੇ ਵਿੱਚ ਆਉਣਾ ਸ਼ੁਰੂ ਹੁੰਦਾ।
ਹਾਂਜੀ, ਬਹੁਤ ਸਕੂਨ ਮਿਲਿਆ ਜੀ।